ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਬਲੌਗ ਸਟਾਰਟ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨਾਲ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਲਓ ਜੀ, ਅੱਜ ਆਪਾਂ ਦੁਪਹਿਰ ਦੀ ਰੁਟੀਨ ਕਰਦੇ ਹਾਂ ਸਟਾਰਟ। ਅੱਜ ਆਪਾਂ ਬਣਾਉਣੀ ਆ ਚੌਲ ਨੂਣ ਵਾਲੇ, ਨਮਕੀਨ ਚੌਲ ਬਣਾਉਣੇ ਆ। ਇਹ ਆਪਣੇ ਘਰ ਦੇ ਚੌਲ ਆ ਜੀ, ਪਨੀਰੀ ਬੀਜੀ ਸੀਗੀ ਜੀ, ਉਹ ਚੋਂ ਇਕੱਤੀ, ਬੱਤੀ, ਪੱਚੀ, ਛੱਬੀ, ਪਤਾ ਨਹੀਂ ਕਿੰਨੇ ਕੁ ਝੋਨੇ ਆ, ਜਿੰਨਿਆਂ ਦੀ ਪਨੀਰੀ ਬੀਜੀ ਆ, ਉਹ ਸਾਰੇ ਆਪਾਂ ਇਕੱਠੇ ਕਰਕੇ ਇੱਕ ਥਾਂ ਵੀ ਚੌਲ ਕਢਾ ਲਏ ਆ, ਛਟਾ ਲਏ ਆ। ਘਰ ਦੇ ਚੌਲ ਆ ਇਹ ਜੀ ਆਪਣੇ, ਵੀ ਘਰ ਵਾਲੇ ਚੌਲਾਂ ਚੋਂ ਹੀ ਪਨੀਰੀ ਵਾਸਤੇ ਬੀ ਰੱਖਿਆ ਸੀ, ਜਿਹੜੇ ਉਹ ਚੋਂ ਵਧੇ ਆਪਾਂ ਛਟਾ ਲਏ ਇਹ। ਤੇ ਇਹ ਇੱਕ ਬਾਟੀ ਆਪਾਂ ਚੌਲਾਂ ਦੀ ਪਾਈ ਆ, ਆਹ ਵਾਲੀ ਬਾਟੀ ਇੱਕ ਪਾਈ ਹੈ ਤੇ ਦੁੱਗਣਾ ਪਾਣੀ ਪਾਵਾਂਗੇ ਇਹਦੇ ਵਾਸਤੇ। ਤੇ ਇਸ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਇਹਨੂੰ ਆਪਾਂ ਧੋ ਲਾਂਗੇ। ਚੌਲ ਤੁਹਾਡੇ ਖਿਲੇ ਖਿਲੇ ਤਾਂ ਬਣਦੇ, ਭਾਵੇਂ ਚੌਲ ਕੋਈ ਵੀ ਹੋਵੇ, ਬਣਾਉਣ ਦਾ ਤਰੀਕਾ ਹੋਣਾ ਚਾਹੀਦਾ ਜੀ। ਤੇ ਇਹਨਾਂ ਨੂੰ ਧੋ ਕੇ ਆਪਾਂ ਇਹਨਾਂ ਦਾ ਸਾਰਾ ਪਾਣੀ ਕੱਢਾਂਗੇ, ਜਿਹੜਾ ਚਿੱਟਾ ਚਿੱਟਾ ਦੁੱਧ ਵਾਲਾ ਪਾਣੀ ਜਿੰਨਾ ਚਿਰ ਇਹ ਚੋਂ ਨਿਕਲਦਾ ਨਹੀਂ, ਓਨਾ ਟਾਈਮ ਆਪਾਂ ਇਹਨੂੰ ਵਾ ਵਾਸ਼ ਕਰਾਂਗੇ। ਜਦੋਂ ਇਹਦਾ ਪਾਣੀ ਜਮਾਂ ਸਾਫ਼ ਹੋ ਗਿਆ, ਫਿਰ ਚੌਲ ਵਧੀਆ ਬਣਨਗੇ। ਆਪਾਂ ਇਹਨਾਂ ਨੂੰ ਧੋ ਲਈਏ ਜੀ ਪਹਿਲਾਂ। ਲਓ ਜੀ, ਇਸ ਤਰ੍ਹਾਂ ਇਹਨਾਂ ਦਾ ਪਾਣੀ ਸਾਫ਼ ਹੋ ਗਿਆ। ਚਾਰ ਪੰਜ ਪਾਣੀ ਆਪਾਂ ਪਾ ਪਾ ਕੇ ਇਹਨੂੰ ਸਾਫ਼ ਕਰ ਲਿਆ। ਕੇਰਾਂ ਫੇਰ ਆਪਾਂ ਮਲ ਕੇ ਮਸਲ ਕੇ ਧੋ ਦਿੰਨੇ ਆ, ਜਿਹੜਾ ਵੀ ਚਿੱਟਾ ਜਿਹਾ ਪਾਣੀ ਇਹਨਾਂ ਦਾ ਚੌਲਾਂ ਦਾ ਉਹ ਨਿਕਲ ਜੂਗਾ। ਤੇ ਉਹ ਇੱਕ ਗੱਲ ਵਾ ਜੀ, ਵਧੀਆ ਸਾਫ਼ ਚੌਲ ਛੱਟ ਕੇ ਦਿੱਤੇ ਉਹਨਾਂ ਨੇ, ਤੇ ਉਹ ਕੋਈ ਨਹੀਂ ਵੀ ਐਂ ਬਾਹਲਾ ਇਹਦੇ ਵਿੱਚ ਹੈਗਾ ਚੌਲਾਂ ਦੀ ਫੱਕ ਫੁੱਕ ਜੀ, ਐਂ ਨਹੀਂ ਗੀ ਬਾਹਲੀ, ਵਧੀਆ ਚੌਲ ਸਾਫ਼ ਹੈ। ਤੇ ਇਹਨੂੰ ਆਪਾਂ ਹੁਣ ਇਹ ਪਾਣੀ ਕੱਢ ਕੇ ਹੋਰ ਪਾਣੀ ਪਾਉਣੇ ਆ ਜੀ। ਲਓ ਜੀ, ਪਾਣੀ ਆਪਾਂ ਉਹ ਦਿੱਤਾ ਕੱਢ, ਇੱਕ ਬਾਟੀ ਚੌਲਾਂ ਦੀ ਸੀ ਤੇ ਆਪਾਂ ਦੋ ਬਾਟੀਆਂ ਪਾਣੀ ਦੀਆਂ ਪਾ ਕੇ ਇਹਨੂੰ ਇੰਡਕਸ਼ਨ ਤੇ ਧਰ ਦਿੰਨੇ ਓਨਾ ਟਾਈਮ, ਕਿਉਂਕਿ ਮੈਂ ਪਹਿਲਾਂ ਭਿਉਂ ਕੇ ਨਹੀਂ ਰੱਖੇ, ਫਿਰ ਛੇਤੀ ਬਣ ਜਾਂਦੇ ਆ। ਤੇ ਇਹਨੂੰ ਆਪਾਂ ਦੋ ਬਾਟੀਆਂ ਪਾਣੀ ਦੀਆਂ ਪਾ ਕੇ ਇੰਡਕਸ਼ਨ ਤੇ ਧਰ ਕੇ ਤੇ ਉਦੋਂ ਬਾਅਦ 'ਚ ਜੀ ਆਪਾਂ ਲਏ ਆ ਦੋ ਗੰਢੇ, ਇਹ ਛਿੱਲ ਲਏ, ਆਲੂ ਨਹੀਂ ਮੈਂ ਪਾਉਂਦੀ, ਇਕੱਲੇ ਗੰਢੇ ਪਾਉਂਗੀ। ਗੰਢੇ, ਹਰੀ ਮਿਰਚ ਤੇ ਹਲਦੀ ਨਾਲ ਇਹਨਾਂ ਦਾ ਰੰਗ ਬਦਲ ਜੂਗਾ ਚੌਲਾਂ ਦਾ, ਕੈਮੀਕਲ ਜਾਂ ਕਲਰ ਫੂਡ ਆਪਾਂ ਨਹੀਂ ਪਾਉਂਦੇਗੇ। ਤੇ ਇਹਨੂੰ ਆਪਾਂ ਇੰਡਕਸ਼ਨ ਤੇ ਰੱਖ ਦਿੰਦੇ ਤੇ ਇੱਧਰ ਆਪਾਂ ਕਰ ਲੈਨੇ ਆ ਤਿਆਰੀ।
ਲਓ ਜੀ, ਆਪਾਂ ਇਹ 'ਚ ਪਾਵਾਂਗੇ ਕੜਛੀ ਇੱਕ ਸਰ੍ਹੋਂ ਦੇ ਤੇਲ ਦੀ। ਸਰ੍ਹੋਂ ਦਾ ਤੇਲ ਓਨਾ ਟਾਈਮ ਗਰਮ ਕਰਾਂਗੇ ਜਿੰਨਾ ਟਾਈਮ ਇਹ ਚਿੱਟਾ ਨਹੀਂ ਹੋ ਜਾਂਦਾ। ਬਹੁਤ ਵਧੀਆ ਚੌਲ ਬਣਦੇ ਆ ਜੀ ਸਰ੍ਹੋਂ ਦੇ ਤੇਲ 'ਚ। ਤੇ ਦੋ ਗੰਢੇ ਆਪਾਂ ਕੱਟ ਲਏ ਆ। ਤੇ ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਗਿਆ, ਪੂਰੀ ਤਰ੍ਹਾਂ ਚਿੱਟਾ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਗੰਢਿਆਂ ਦੇ ਨਾਲ ਹੀ ਜੀਰਾ ਪਾ ਦਿੰਨੇ ਆ ਜੀ। ਥੋੜ੍ਹਾ ਜਿਹਾ ਥੋੜ੍ਹਾ ਜਿਹਾ ਜੀਰਾ ਪਾ ਦਾਂਗੇ ਵਿੱਚ, ਕਿਉਂਕਿ ਨਮਕੀਨ ਚੌਲ। ਤੇ ਨਾਲ ਹੀ ਆਪਾਂ ਪਾ ਦਿੰਨੇ ਆ ਹਰੀ ਮਿਰਚ ਜੀ, ਥੋੜ੍ਹੀ ਜੀ ਗ੍ਰਾਈਂਡ ਕੀਤੀ ਹੋਈ ਆਪਣੀ ਹਰੀ ਮਿਰਚ ਵੀ ਇਸ ਤਰ੍ਹਾਂ। ਫੋਨ ਦਾ ਸਟੈਂਡ ਥੋੜ੍ਹਾ ਜਿਹਾ ਛੋਟਾ ਹੈ। ਥੋੜ੍ਹੀ ਜਿਹੀ ਆਪਾਂ ਮਿਰਚ ਪਾ ਲਾਂਗੇ ਵਿੱਚ ਇਹਦੇ। ਤੇ ਤੇਲ ਆਪਣਾ ਗਰਮ ਹੁੰਦਾ, ਫਿਰ ਆਪਾਂ ਗੰਢੇ ਪਾਉਣੇ ਆ। ਤੇ ਇਹਦੇ ਵਾਸਤੇ ਜੀ ਇੱਕ ਆਪਾਂ ਅੱਧਾ ਨਿੰਬੂ ਪਾਵਾਂਗੇ ਚੀਰ ਕੇ ਵਿੱਚ ਇਹਦੇ, ਇਹਦੇ ਨਾਲ ਖਿਲੇ ਖਿਲੇ ਬਣਨਗੇ ਖਟਾਸ ਨਾਲ। ਤੇ ਤੇਲ ਗਰਮ ਹੋ ਗਿਆ ਆਪਣਾ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗੰਢੇ, ਕੌਲੀ 'ਚ ਪਾਣੀ, ਕਿਉਂਕਿ ਜੀ ਪਹਿਲਾਂ ਤੜਕਾ ਲਾ ਕੇ ਬਣਾਉਣੀ ਆ ਮੈਂ, ਵੀ ਪਹਿਲਾਂ ਹੀ ਤੜਕਾ ਲਾ ਲੈਣੀ ਹੁੰਦੀ ਚੌਲਾਂ ਨੂੰ। ਤੇ ਚੌਲਾਂ ਨੂੰ ਆਪਾਂ ਇੰਡਕਸ਼ਨ ਤੇ ਇੱਕ ਉਬਾਲਾ ਦਵਾ ਲਿਆ। ਜੇ ਪਹਿਲਾਂ ਤੁਸੀਂ ਘੰਟਾ ਭਿਉਂ ਕੇ ਰੱਖ ਦੋਗੇ ਤਾਂ ਫਿਰ ਉਬਾਲਾ ਦਵਾਉਣ ਦੀ ਵੀ ਲੋੜ ਨਹੀਂ ਪੈਂਦੀ ਗੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਦਾਂਗੇ ਤੜਕੇ ਦੇ ਵਿੱਚ। ਇੱਕ ਆਪਾਂ ਨਿੰਬੂ ਨਿਚੋੜਤਾ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ। ਆਪਾਂ ਕਲਰ ਫੂਡ ਨਹੀਂ ਪਾਉਂਦੇ ਰੰਗ ਦੇਣ ਵਾਸਤੇ ਨਾ, ਥੋੜ੍ਹੀ ਜਿਹੀ ਹਲਦੀ ਪਾ ਲਾਂਗੇ ਇਹਦੇ ਵਿੱਚ ਚੌਲਾਂ 'ਚ, ਕਿਉਂਕਿ ਨਮਕੀਨ ਚੌਲ ਆ, ਰੰਗਦਾਰ ਜਿਹੇ ਸੋਹਣੇ ਲੱਗਣਗੇ, ਵਾਈਟ ਵਾਈਟ ਸੋਹਣੇ ਨਹੀਂ ਲੱਗਣੇ। ਤੁਸੀਂ ਟਮਾਟਰ ਵੀ ਪਾ ਸਕਦੇ ਹੋ, ਪਰ ਮੈਂ ਟਮਾਟਰਾਂ ਦਾ ਬੂਟਾ ਆਪਣੇ ਲੱਗਾ ਤਾਂ ਹੈਗਾ, ਮੈਂ ਗਈ ਨਹੀਂ ਬਾਹਰ। ਤੇ ਹੁਣ ਆਪਾਂ ਇਹ ਆਪਣਾ ਤੜਕਾ ਗਿਆ ਭੁੱਜ, ਆਪਾਂ ਥੋੜ੍ਹਾ ਜਿਹਾ ਇਹ 'ਚ ਪਾ ਦਈਏ ਨੂਣ। ਹਰੀ ਮਿਰਚ ਦੇ ਵਿੱਚ ਥੋੜ੍ਹਾ ਜਿਹਾ ਨੂਣ ਸੀ, ਪਰ ਇਹ ਸਿੱਧਾ ਨਮਕ ਹੈ, ਇਹ ਮਤਲਬ ਕਿ ਵੱਧ ਪਾਉਣਾ ਪੈਂਦਾ ਵਾ ਆਮ ਲੂਣ ਨਾਲੋਂ। ਤੇ ਹੁਣ ਇਹਦੇ ਵਿੱਚ ਜਿਹੜੇ ਆਪਣੇ ਆ ਉਬਾਲਾ ਦਵਾਇਆ ਸੀ ਕੁਛ ਪਏ ਫੁੱਲ ਗਏ, ਆਪਾਂ ਚੌਲ ਪਾ ਦਾਂਗੇ ਵਿੱਚ ਜੀ। ਇਹ ਇਹ ਇਕੱਤੀ ਝੋਨਾ ਤੇ ਇੱਕ ਸੌ ਇਕੱਤੀ ਝੋਨਾ ਤੇ ਛੱਬੀ ਝੋਨਾ, ਪਤਾ ਨਹੀਂ ਦੋ ਝੋਨਿਆਂ ਦਾ ਬੀਜ ਆ ਇਹ। ਤੇ ਇਹ ਵਧੀਆ ਬਣ ਜਾਂਦੇ ਚੌਲ, ਘਰ ਦੇ ਮਹਿੰਗੇ ਚੌਲ ਲੈਣ ਨਾਲੋਂ। ਥੋੜ੍ਹਾ ਜਿਹਾ ਆਪਾਂ ਇਹ ਹੰਘਾਲ ਕੇ ਵੀ ਪਾ ਦੇਣੇ ਤੇ ਆਪਣੀ ਇੱਕ ਸੀਟੀ ਨਾਲ ਹੀ ਇਹ ਚੌਲ ਵਧੀਆ ਬਣ ਜਾਣੇ ਆ ਜੀ, ਖਿਲੇ ਖਿਲੇ।
ਆਪਾਂ ਸਾਰਾ ਮਿਕਸ ਕਰ ਦਾਂਗੇ ਵਿੱਚ। ਤੇ ਹੁਣ ਆਪਾਂ ਲਾ ਦਿੰਦੇ ਹਾਂ ਤੇ ਸੀਟੀ ਲਾਉਣ ਵਾਸਤੇ ਤੇ ਢੱਕਣ ਲਾ ਦਿੰਦੇ ਹਾਂ। ਚਲੋ ਜੀ, ਲਓ ਜੀ, ਹੁਣ ਆਪਾਂ ਕਰਦੇ ਆਂ ਢੱਕਣ ਓਪਨ। ਵੀਡੀਓ ਕਾਫੀ ਲੰਬੀ ਹੋ ਜਾਂਦੀ। ਲਓ ਜੀ, ਦੇਖੋ ਆਪਣੇ ਚੌਲ। ਵਧੀਆ ਰਿੱਝ ਗਏ ਜੀ। ਆਪਾਂ ਹੁਣ ਇਹਨੂੰ ਕੜਛੀ ਨਹੀਂ ਮਾਰਦੇ, ਇਸ ਤਰ੍ਹਾਂ ਹੀ ਭਾਂਡੇ 'ਚ ਕੱਢ ਲਾਂਗੇ, ਨਹੀਂ ਇਹ ਬਾਹਲੇ ਫਿੱਸ ਜਾਣਗੇ। ਬਹੁਤ ਵਧੀਆ ਚੌਲ ਬਣਦੇ। ਇਸੇ ਤਰ੍ਹਾਂ ਤੁਸੀਂ ਵੀ ਬਣਾ ਕੇ ਖਾਇਆ ਕਰੋ ਜੀ, ਨਿੰਬੂ ਪਾ ਕੇ ਵਿੱਚ, ਹਲਦੀ ਪਾ ਕੇ, ਰੰਗ ਸੋਹਣਾ ਬਣੇ, ਦੇਖਣ ਨੂੰ ਸੋਹਣੇ ਲੱਗਣਗੇ ਤਾਂ ਖਾਣ ਨੂੰ ਵੀ ਸੋਹਣੀ ਲੱਗਦੀ ਆ ਚੀਜ਼ ਜੀ, ਵਧੀਆ ਲੱਗਦੀ ਜੀ। ਅੱਖਾਂ ਆਪਣੀਆਂ ਵਧੀਆ ਦੇਖਦੀਆਂ ਹਨਾ, ਤਾਂ ਖਾਣ ਨੂੰ ਵੀ ਰੂਹ ਕਰਦੀ ਆ। ਠੀਕ ਹੈ ਜੀ, ਅੱਜ ਅਸੀਂ ਦੁਪਹਿਰ ਦੀ ਰੁਟੀਨ ਦੇ ਵਿੱਚ ਬਣਾਏ ਨਮਕੀਨ ਚੌਲ, ਨੂਨ ਵਾਲੇ ਚੌਲ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। Thank you ਜੀ ਸਾਰਿਆਂ ਦਾ, ਧੰਨਵਾਦ। ਓਕੇ, ਬਾਏ ਜੀ।